ਜੇਕਰ ਜੌਲੀ ਦੀਦੀ ਨੂੰ ਛੱਲਣ ਲਈ ਬੌਬੀ ਸੀ ਤਾਂ ਜੱਸੀ ਦੀਦੀ ਨੂੰ ਛੱਲਣ ਲਈ ਸਮਰ ਨੇ। ਦੀਦੀ ਨਾਲ ਮੰਗਣੀ ਕਰਵਾ ਉਹ ਆਸਟ੍ਰੇਲੀਆ ਚਲਾ ਗਿਆ। ਲਗਾਤਾਰ 4 ਸਾਲ ਸੰਪਰਕ ਵਿੱਚ ਰਿਹਾ। ਸਾਰੀ ਸਾਰੀ ਰਾਤ ਗੱਲਾਂ ਕਰਦਾ, ਪੂਰਾ ਠਰਕਾ ਭਰਦਾ, ਮਨ ਰਾਹੀਂ ਉਹ ਸਭ ਕੁਝ ਕਰਦਾ, ਪਰ ਦੀਦੀ ਨੂੰ ਖੁਦ ਤੇ ਕੰਟਰੋਲ ਰੱਖਣ ਲਈ ਵੀ ਤਾਕੀਦ ਕਰਦਾ। 4 ਸਾਲ ਬਾਅਦ ਖੁਦ ਤੇ ਕੰਟਰੋਲ ਨਾ ਹੋਣ ਦਾ ਬਹਾਨਾ ਬਣਾ ਕੇ ਕਿਸੇ ਹੋਰ ਨਾਲ ਲਿਵ ਇਨ ਰਿਲੇਸ਼ਨ ਵਿੱਚ ਰਹਿਣ ਲੱਗਾ। ਇਹ ਸਭ ਦੀਦੀ ਕਿਵੇਂ ਸਹਿ ਸਕਦੀ ਸੀ? ਉਸ ਨੂੰ ਤਾਂ ਇਸ ਸਭ ਤੇ ਤਾਂ ਨਾ ਹੀ ਯਕੀਨ ਆ ਰਿਹਾ ਸੀ, ਨਾ ਹੀ ਉਸਦਾ ਦਿਮਾਗ ਇਹ ਸਭ ਉਸਨੂੰ ਮੰਨਣ ਲਈ ਮਨਾ ਸਕਿਆ। ਉਹ ਉਸ ਪਰਿਵਾਰ ਵਿੱਚ ਸੀ ਜਿੱਥੇ ਔਰਤ ਦਾ ਮਤਲਬ ਹੀ ਅਣਖ ਹੁੰਦਾ ਹੈ। ਇਹੀ ਕਾਰਨ ਹੈ ਕਿ ਉਹ ਇੱਕ ਸਾਲ ਤੱਕ ਤਾਂ ਇਸ ਸੰਬੰਧੀ ਆਪਣੇ ਮਾਪਿਆਂ ਤੱਕ ਨੂੰ ਵੀ ਦੱਸ ਨਹੀਂ ਸੀ ਸਕੀ। ਉਸਨੇ ਆਪਣੇ ਆਪ ਨੂੰ ਅਣਖ ਦੇ ਲਿਬਾਸ ਨਾਲ ਢੱਕ ਲਿਆ, ਚੁੱਪ-ਚਾਪ ਰਹਿਣਾ ਸ਼ੁਰੂ ਕਰ ਦਿੱਤਾ। ਇਹ ਤਾਂ ਕਿਤੇ ਉਸ ਫੁਕਰੇ ਨੇ ਆਪਣੀਆਂ ਅਤੇ ਉਸ ਦੀਆਂ ਕੁੜੀ ਦੀਆਂ ਤਸਵੀਰਾਂ ਨੂੰ ਫੇਸਬੁੱਕ ਉੱਤੇ ਪਾ ਦਿੱਤਾ, ਜਿਸ ਨਾਲ ਜੱਸੀ ਦੇ ਭਰਾ ਨੂੰ ਇਹ ਸਭ ਪਤਾ ਲੱਗ ਗਿਆ। ਉਸ ਦਾ ਭਰਾ ਤਾਂ ਉਸ ਦੇ ਪਿੱਛੇ-ਪਿੱਛੇ ਹੀ ਆਸਟ੍ਰੇਲੀਆ ਜਾਣ ਦੀ ਤਾਕ ਵਿੱਚ ਸੀ। ਜਦ ਉਸਨੂੰ ਉਸ ਦੀ ਵੀ ਉਮੀਦ ਨਾ ਰਹੀ ਤਾਂ ਉਸਨੇ ਖੁਦ ਨੂੰ ਵੱਖਰਾ ਕਰ ਲਿਆ। ਅਖੇ ਮੇਰੇ ਤੋਂ ਆਪਣਾ ਪਰਿਵਾਰ ਨਹੀਂ ਚੱਲਦਾ, ਤੁਹਾਡਾ ਤਿੰਨਾਂ ਦਾ ਖਰਚ ਕਿੱਥੋਂ ਚੁੱਕਾਂ। ਆਪਣੀ ਡਿਗਰੀ ਤੋਂ ਬਾਅਦ ਲਗਾਤਾਰ 4 ਸਾਲ ਘਰ ਰਹਿਣ ਕਰਕੇ ਹੁਣ ਉਸਨੂੰ ਨਵੀਂ ਨੌਕਰੀ ਦੀ ਤਲਾਸ਼ ਕਰਨੀ ਬਹੁਤ ਔਖੀ ਵੀ ਲੱਗ ਰਹੀ ਸੀ। ਮੈਨੂੰ ਜੱਸੀ ਵੀ ਸ਼ਿੰਗਾਰੀ ਲਾਸ਼ ਵਰਗੀ ਲੱਗੀ। ਇਹ ਸਭ ਦੇਖ ਮੇਰਾ ਮਨ ਹੀ ਪੱਥਰ ਹੋ ਗਿਆ। ਮੈਨੂੰ ਲੱਗਿਆ ਕਿ ਸਾਹਮਣੇ ਦਿਸਦੇ ਨੂੰ ਉਲਟਾ ਕੇ ਦੂਜਾ ਪਾਸਾ ਦੇਖਣ ਤੇ ਹੀ ਪਤਾ ਲੱਗਦਾ ਹੈ ਕਿ ਕੀ ਕੀ ਹੋ ਰਿਹਾ ਹੈ। ਕੋਈ ਇਹ ਦੂਜਾ ਪਾਸਾ ਦੇਖਣ ਦੀ ਹਿੰਮਤ ਕਿਉਂ ਨਹੀਂ ਕਰਦਾ? ਕਿਉਂਕਿ ਜ਼ਿੰਦਗੀ ਦੇ ਥਾਪੜੇ ਖਾ ਕੇ ਜੜ ਹੋਏ ਹਰ ਇਨਸਾਨ ਦਾ ਦੂਜਾ ਪਾਸਾ ਹੀ ਸਾਨੂੰ ਕਰੂਰ ਹਕੀਕਤਾਂ ਦੇ ਸਨਮੁਖ ਕਰਦਾ ਹੈ। ਜੌਲੀ ਦੀਦੀ ਦੀ ਮੌਤ ਨੇ ਮੈਨੂੰ ਵੀ ਦੂਜੇ ਪਾਸੇ ਸੁੱਟ ਦਿੱਤਾ ਸੀ। ਮੈਂ ਘਰੋਂ ਕਦਮ ਬਾਹਰ ਕੀ ਕੱਢੇ ਕਿ ਮੁੜ ਕੇ ਉਹ ਰਾਹ ਮੇਰੇ ਕਦਮਾਂ ਨੂੰ ਵਾਹਿਆ ਹੀ ਨਾ। ਜੌਲੀ ਦਾ ਮਾਤਮ ਹਾਲੇ ਮੇਰੇ ਮਨ ਤੋਂ ਲੱਥਾ ਹੀ ਨਹੀਂ ਸੀ ਕਿ ਭੂਆ ਇੱਕ ਵਾਰ ਫੇਰ ਉਸੇ ਵਿਕਾਸ ਦਾ ਰਿਸ਼ਤਾ ਲੈ ਕੇ ਮੇਰੇ ਘਰ ਧਮਕ ਪਈ। ਅਖੇ ਮੈਂ ਬੜੀ ਮਿੰਨਤ ਸਮਾਜਤ ਨਾਲ ਹੱਥ ਜੋੜ ਕੇ ਮਨਾ ਕੇ ਲਿਆਈ ਹਾਂ, ਹੁਣ ਸਿਰਫ਼ ਮੰਗਣੀ ਦਾ ਦਿਨ ਹੀ ਤੈਅ ਕਰਨਾ ਹੈ, ਬਾਕੀ ਕੁਝ ਹੋਰ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਸਭ ਲਈ ਮੈਂ ਹੁਣ ਇਨਕਾਰੀ ਸਾਂ।
ਮੈਂ ਇਸ ਦਾ ਜ਼ੋਰਦਾਰ ਵਿਰੋਧ ਵੀ ਕੀਤਾ ਅਤੇ ਵਿਕਾਸ ਨਾਲ ਵਿਆਹ ਕਰਾਉਣ ਤੋਂ ਕੋਰੀ ਨਾਂਹ ਵੀ ਕਰ ਦਿੱਤੀ। ਮੇਰੇ ਇਨਕਾਰ ਕਰਦਿਆਂ ਹੀ ਸਾਰੇ ਘਰ ਵਿੱਚ, ਆਂਢ ਗੁਆਂਢ 'ਚ ਅਤੇ ਰਿਸ਼ਤੇਦਾਰੀਆਂ ਵਿੱਚ ਭਾਂਬੜ ਬਲ ਪਿਆ। ਮੇਰਾ ਇਹ ਇਨਕਾਰ ਹੀ ਮੇਰਾ ਨਾਕਾਬਿਲੇ ਮੁਆਫ਼ੀ ਗੁਨਾਹ ਬਣ ਗਿਆ। ਮੈਂ ਹੁਣ ਘਰ ਦੇ ਕਟਘਰੇ ਵਿੱਚ ਸਾਂ ਅਤੇ ਮੇਰੇ 'ਤੇ ਲਗਾਤਾਰ ਇਲਜ਼ਾਮਾਂ ਦੀ ਬੌਛਾਰ ਹੋ ਰਹੀ ਸੀ। ਵੀਰਾ ਕਹਿੰਦਾ, ਹੁਣ ਸਾਰੀ ਉਮਰ ਮੇਰੇ ਪੱਲੇ ਪਈ ਰਹੇਂਗੀ। ਲੋਕ ਮੈਨੂੰ ਤਾਅਨੇ ਮਾਰਨਗੇ ਕਿ ਭੈਣ ਵਿਆਹੀ ਨਹੀਂ ਗਈ, ਧੀ ਕਿੱਥੋਂ ਵਿਆਹ ਲਵੇਂਗਾ। ਉਹ ਧੀ ਜੋ ਅਜੇ ਸਾਲ ਦੀ ਵੀ 2 ਮਹੀਨਿਆਂ ਦੀ ਹੋਣੀ ਸੀ, ਉਸ ਨੂੰ ਉਸ ਦਾ ਫਿਕਰ ਲੱਗ ਗਿਆ ਸੀ। ਭੂਆ ਕਹਿੰਦੀ, ਤੂੰ ਸਾਡੇ ਖਾਨਦਾਨ ਦਾ ਨੱਕ ਵਢਾ ਦਿੱਤਾ। ਮੇਰੇ ਭਰਾ ਦੀ ਦੇਹਲੀ ਕੁਆਰੀ ਰਹਿ ਜੂ, ਸਾਰੀ ਉਮਰ ਕਲੰਕ ਨਹੀਂ ਮਿਟਣਾ। ਇੱਕੋ ਇੱਕ ਕੁੜੀ ਸੀ, ਉਹ ਵੀ ਵਿਆਹ ਨਹੀਂ ਗਈ। ਮਾਂ ਕਹਿੰਦੀ, ਮੈਂ ਕਿਸੇ ਰਿਸ਼ਤੇਦਾਰੀ ਵਿੱਚ ਮੂੰਹ ਦਿਖਾਉਣ ਜੋਗੀ ਨਹੀਂ ਰਹੀ। ਕਿਸੇ ਹੋਰ ਨੂੰ ਕਹਿ ਵੀ ਨਹੀਂ ਸਕਦੀ ਕਿ ਮੇਰੀ ਕੁੜੀ ਲਈ ਕੋਈ ਚੰਗਾ ਰਿਸ਼ਤਾ ਲੱਭ ਦੇਵੋ। ਭਤੀਜਾ ਕਹਿੰਦਾ, ਹੋ ਰੇ ਰੇ, ਹੁਣ ਬੂਈ ਸਾਡੇ ਨਾਲ ਹੀ ਰਹੂਗੀ, ਮੌਜਾਂ ਹੀ ਮੌਜਾਂ, ਅਸੀਂ ਤਾਂ ਬਹੁਤ ਮਸਤੀ ਕਰਾਂਗੇ। ਉਸ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਉਸ ਦੀ ਖੱਬੀ ਗੱਲ੍ਹ ਤੇ ਉਸ ਦੀ ਮਾਂ ਦਾ ਕਵਾੜ ਕਰਦਾ ਥੱਪੜ ਪਿਆ। ਥੱਪੜ ਇੰਨਾ ਜ਼ੋਰਦਾਰ ਸੀ ਕਿ ਉਹ ਝਟਕਾ ਖਾ ਕੇ ਮੇਰੇ ਪੈਰਾਂ ਵਿੱਚ ਡਿੱਗ ਪਿਆ। ਮੇਰਾ ਉਸ ਦੀ ਮਾਂ ਨੂੰ ਗਾਲ੍ਹ ਕੱਢਣ ਨੂੰ ਜੀਅ ਕੀਤਾ, ਪਰ ਕਚੀਚੀ ਵੱਟ ਗਈ ਕਿਉਂਕਿ ਅਗਲਾ ਇਲਜ਼ਾਮ ਹਲੇ ਬਾਕੀ ਸੀ। ਭਾਬੀ ਕਹਿੰਦੀ, ਦੇਖੋ ਜੀ, ਮੇਰੇ ਤੋਂ ਨਹੀਂ ਦੂਜੀ ਆਸ਼ਾ ਬਣਿਆ ਜਾਣਾ। ਮੈਂ ਆਪਣੇ ਅਰਮਾਨਾਂ ਨੂੰ ਅੱਗ ਨਹੀਂ ਲਗਾ ਸਕਦੀ। ਸਾਰੇ ਦੇ ਸਾਰੇ ਹੀ ਮੇਰਾ ਭਵਿੱਖ ਦੱਸਣ ਵਾਲੇ ਅਤੇ ਸਮਾਜ ਦੇ ਠੇਕੇਦਾਰ ਬਣ ਕੇ ਖੜ੍ਹੇ ਸਨ। ਮੇਰੇ ਪੱਖ ਵਿੱਚ ਦਲੀਲ ਕਰਨ ਲਈ ਮੇਰੇ ਖੁਦ ਸਮੇਤ ਹੋਰ ਕੋਈ ਵੀ ਨਹੀਂ ਸੀ। ਮੈਨੂੰ ਚਾਰੇ ਪਾਸੇ ਤੋਂ ਤੀਰਾਂ ਨਾਲ ਛਲਣੀ ਕੀਤਾ ਜਾ ਰਿਹਾ ਸੀ ਤੇ ਮੈਂ ਭੀਸ਼ਮ ਪਿਤਾ ਵਾਂਗ ਤਾਂ ਉਮਰ ਕੁਆਰੀ ਰਹਿਣ ਦਾ ਇਹ ਔਖਾ ਫੈਸਲਾ ਲੈ ਤਾਂ ਸਕਦੀ ਸੀ, ਪਰ ਉਸ ਵਾਂਗੂ ਸ਼ਰੇਆਮ ਐਲਾਨ ਨਹੀਂ ਸਾਂ ਕਰ ਸਕਦੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।